ਹਾਂਜੀ ਮਿੱਤਰੋ, ਕੀ ਹਾਲ ਆ ਤੁਹਾਡਾ ਸਾਰਿਆਂ ਦਾ? ਸਵਾਗਤ ਆ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਅੱਜ ਮੈਂ ਤੁਹਾਨੂੰ ਲੋਹੜੀ ਦਾ ਜਿਹੜਾ ਇਤਿਹਾਸ ਦੱਸਣ ਜਾ ਰਿਹਾ, ਸਾਰਿਆਂ ਨੂੰ ਪਤਾ ਹੀ ਹੋਏਗਾ, ਕਈਆਂ ਨੂੰ ਨਹੀਂ ਪਤਾ ਹੋਊਗਾ, ਤੇ ਮੈਂ ਤੁਹਾਨੂੰ ਦੱਸਦਾ ਆ। ਇਹ ਜਿਹੜਾ ਲੋਹੜੀ ਦਾ ਤਿਉਹਾਰ ਆ, ਦੋ ਕਹਾਣੀਆਂ ਨਾਲ ਮਤਲਬ ਇਹਦੇ ਵਿੱਚ ਘੁੰਮਦਾ ਹੈ ਜਿਹੜਾ ਇਤਿਹਾਸ ਆ। ਪ੍ਰਹਲਾਦ ਭਗਤ ਨਾਲ ਵੀ ਘੁੰਮਦਾ ਹੈ ਤੇ ਦੁੱਲਾ ਭੱਟੀ ਨਾਲ ਵੀ ਜਿਹੜਾ ਇਹ ਸੰਬੰਧ ਰੱਖਦਾ ਹੈ। ਤੇ ਦੁੱਲਾ ਭੱਟੀ ਦੀ ਕਹਾਣੀ ਜਿਹੜੀ ਮੈਂ ਹੁਣ ਤੁਹਾਨੂੰ ਦੱਸਦਾ ਵੀ ਜਿਹੜਾ ਦੁੱਲਾ ਭੱਟੀ ਸੀਗਾ ਨਾ, ਇਹਦਾ ਜਨਮ ਸੋਲ੍ਹਵੀਂ ਸਦੀ ਦੇ ਵਿੱਚ ਹੋਇਆ ਸੀ ਅਕਬਰ ਬਾਦਸ਼ਾਹ ਦੇ ਸਮੇਂ, ਹੈ ਨਾ। ਅਕਬਰ ਬਾਦਸ਼ਾਹ ਮੁਗਲ ਸਮਰਾਟ ਸੀਗਾ ਤੇ ਇਹ ਤੀਸਰਾ ਰਾਜਾ ਸੀਗਾ ਅਕਬਰ, ਮੁਗਲ ਸਮਰਾਟ ਦਾ ਤੀਸਰਾ। ਪਹਿਲਾ ਸੀਗਾ ਬਾਬਰ, ਦੂਸਰਾ ਸੀਗਾ ਹੁਮਾਯੂੰ ਤੇ ਤੀਜਾ ਸੀਗਾ ਅਕਬਰ ਬਾਦਸ਼ਾਹ। ਤੇ ਅਕਬਰ ਬਾਦਸ਼ਾਹ ਨੇ ਕਾਫੀ ਮਤਲਬ ਮਤਲਬ ਅੱਤਿਆਚਾਰ ਕਰਿਆ ਸੀਗਾ ਉਸ ਸਮੇਂ ਦੁਨੀਆ ਤੇ, ਉਸ ਸਮੇਂ ਮਤਲਬ ਸਮੇਂ ਤੇ ਲੋਕਾਂ ਤੇ ਬਹੁਤ ਅੱਤਿਆਚਾਰ ਕਰਿਆ ਸੀਗਾ ਅਕਬਰ ਬਾਦਸ਼ਾਹ ਨੇ। ਤੇ ਜਿਹੜਾ ਅਕਬਰ ਬਾਦਸ਼ਾਹ ਸੀ ਨਾ, ਉਸਨੇ ਦੁੱਲਾ ਭੱਟੀ ਦੇ ਪਿਤਾ ਫਰੀਦ ਭੱਟੀ ਤੇ ਦਾਦਾ ਬਿਜਲੀ ਭੱਟੀ, ਉਸ ਨੂੰ ਮਤਲਬ ਫਾਂਸੀ ਦੇ ਦਿੱਤੀ ਸੀਗੀ ਕਿਸੇ ਵਜ੍ਹਾ ਕਾਰਨ। ਮਤਲਬ ਜਿਹੜਾ ਮੁਗਲ ਬਾਦਸ਼ਾਹ ਸੀ ਅਕਬਰ, ਉਹ ਇਹਨਾਂ ਦੇ ਖਿਲਾਫ ਸੀਗਾ ਤੇ ਉਸਨੇ ਦੁੱਲਾ ਭੱਟੀ ਦੇ ਪਿਤਾ ਤੇ ਦਾਦਾ ਜੀ ਨੂੰ ਫਾਂਸੀ ਦੀ ਸਜ਼ਾ ਸੁਣਾਤੀ ਸੀ। ਤੇ ਦੁੱਲਾ ਭੱਟੀ ਨੇ ਫਿਰ ਬਗਾਵਤ ਕਰਨੀ ਸ਼ੁਰੂ ਕਰਤੀ ਅਕਬਰ ਬਾਦਸ਼ਾਹ ਦੇ ਖਿਲਾਫ। ਜਿਹੜਾ ਦੁੱਲਾ ਭੱਟੀ ਸੀਗਾ ਅਕਬਰ ਦਾ ਵਿਰੋਧੀ ਬਣ ਗਿਆ ਸੀਗਾ। ਤੇ ਜਿਹੜਾ ਦੁੱਲਾ ਭੱਟੀ ਸੀ ਉਹ ਮੁਗਲਾਂ ਅਤੇ ਅਮੀਰਾਂ ਤੋਂ ਨਾ ਧਨ ਲੁੱਟ ਕੇ ਗਰੀਬਾਂ ਦੇ ਵਿੱਚ ਵੰਡਦਾ ਸੀਗਾ। ਮਤਲਬ ਵੀ ਚੋਰੀ ਦਾ ਜਿਹੜਾ ਮਾਲ ਸੀ ਉਹ ਉਹਦਾ ਹੀ ਮਤਲਬ ਦੁਰਉਪਯੋਗ ਨਹੀਂ ਸੀ ਕਰਦਾ ਦੁੱਲਾ ਭੱਟੀ, ਉਹ ਗਰੀਬਾਂ ਦੇ ਵਿੱਚ ਵੰਡਦਾ ਸੀ। ਮਤਲਬ ਵੀ ਉਹ ਇੱਕ ਤਰ੍ਹਾਂ ਦਾ ਰੱਖਿਅਕ ਸੀਗਾ ਦੁੱਲਾ ਭੱਟੀ, ਉਹ ਗਰੀਬਾਂ ਦੀ ਮਦਦ ਕਰਦਾ ਸੀਗਾ ਦੁੱਲਾ ਭੱਟੀ। ਤੇ ਕਹਾਣੀ ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਵਾਰ ਕੀ ਹੋਇਆ, ਦੋ ਕੁੜੀਆਂ ਸੀ, ਇੱਕ ਦਾ ਨਾਮ ਸੀਗਾ ਸੁੰਦਰ ਤੇ ਦੂਸਰੀ ਦਾ ਨਾਮ ਸੀਗਾ ਮੁੰਦਰ। ਤੇ ਜਿਹੜਾ ਆਪਣਾ ਮਤਲਬ ਅਕਬਰ ਬਾਦਸ਼ਾਹ ਸੀ, ਉਹਨੇ ਸਿਪਾਹੀਆਂ ਨੂੰ ਕਿਹਾ ਵੀ ਤੁਸੀਂ ਉਹਨਾਂ ਦੋਵਾਂ ਕੁੜੀਆਂ ਨੂੰ ਲੈ ਕੇ ਆਓ ਦਰਬਾਰ ਦੇ ਵਿੱਚ। ਤੇ ਜਦੋਂ ਸਿਪਾਹੀਆਂ ਨੇ ਜ਼ਬਰਦਸਤੀ ਕੀਤੀ ਉਹਨਾਂ ਦੋ ਕੁੜੀਆਂ ਨਾਲ, ਤਾਂ ਦੁੱਲਾ ਭੱਟੀ ਨੇ ਕੁੜੀਆਂ ਮਤਲਬ ਸੁੰਦਰ ਤੇ ਮੁੰਦਰ ਨੂੰ ਬਚਾਇਆ ਸਿਪਾਹੀਆਂ ਕੋਲੋਂ। ਤੇ ਫਿਰ ਪਿਤਾ ਦਾ ਵੀ ਫਰਜ਼ ਜਿਹੜਾ ਉਹਨੇ ਨਿਭਾਇਆ ਦੁੱਲਾ ਭੱਟੀ ਨੇ। ਕਿਵੇਂ? ਦੁੱਲਾ ਭੱਟੀ ਨੇ ਉਹਨਾਂ ਕੁੜੀਆਂ ਦਾ ਫਿਰ ਵਿਆਹ ਕਰਵਾਇਆ, ਸ਼ਾਦੀ ਕਰਵਾਈ, ਮਤਲਬ ਆਪਾਂ ਕਹਿ ਸਕਦੇ ਹਾਂ ਵਿਆਹ ਕਰਵਾਇਆ। ਤੇ ਦਾਜ ਦੇ ਵਿੱਚ ਦੁੱਲਾ ਭੱਟੀ ਨੇ ਪਤਾ ਕੀ ਦਿੱਤਾ ਸੀ? ਦਾਜ ਦੇ ਵਿੱਚ ਦੁੱਲਾ ਭੱਟੀ ਨੇ ਸ਼ੱਕਰ ਤੇ ਰੇਵੜੀ ਦਿੱਤੀ ਸੀ। ਤੇ ਉਹ ਪਰੰਪਰਾ ਜਿਹੜੀ ਹੁਣ ਵੀ ਚੱਲਦੀ ਹੈ ਲੋਹੜੀ ਦੇ ਵਿੱਚ, ਹਨਾ। ਤੇ ਲੋਹੜੀ ਦੇ ਵਿੱਚ ਆਪਾਂ ਗੁੜ ਵਾਲੀ ਗੱਚਕ ਹੋ ਗਈ, ਹਨਾ, ਗੁੜ ਤੋਂ ਬਣੀ ਹੋਈ ਰਿਉੜੀ, ਤਿਲ ਵਗੈਰਾ, ਇਹ ਜਿਹੜੀ ਹੁਣ ਵੀ ਚੱਲਦੀ ਆ, ਆਪਾਂ ਖਾਂਦੇ ਹਾਂ ਸਾਰੇ, ਹਨਾ।
ਤੇ ਉਸ ਤੋਂ ਇਲਾਵਾ ਜਿਹੜੀ ਇਹ ਕਹਾਣੀ ਆ, ਮਤਲਬ ਜਿਹੜਾ ਲੋਹੜੀ ਦਾ ਇਤਿਹਾਸ ਆ, ਪ੍ਰਹਲਾਦ ਭਗਤ ਦੀ ਕਹਾਣੀ ਨਾਲ ਵੀ ਜੁੜਿਆ ਹੋਇਆ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ ਪ੍ਰਹਲਾਦ ਭਗਤ ਕੌਣ ਸੀ। ਜਿਹੜਾ ਪ੍ਰਹਲਾਦ ਭਗਤ ਸੀ, ਉਹ ਮਤਲਬ ਪਰਮਾਤਮਾ ਤੇ ਬਹੁਤ ਵਿਸ਼ਵਾਸ ਰੱਖਦਾ ਸੀ ਤੇ ਉਹ ਪਰਮਾਤਮਾ ਨੂੰ ਮੰਨਦਾ ਸੀਗਾ ਤੇ ਉਹਦਾ ਪਰਮਾਤਮਾ ਦੇ ਵਿੱਚ ਅਟੱਲ ਜਿਹੜਾ ਵਿਸ਼ਵਾਸ ਸੀਗਾ। ਤੇ ਜਿਹੜਾ ਹਰਨਾਕਸ਼ ਸੀਗਾ, ਉਹਦੇ ਉਲਟ ਸੀ। ਹਰਨਾਕਸ਼ ਆਪਣਾ ਪ੍ਰਹਲਾਦ ਦਾ ਪਿਤਾ ਸੀ ਤੇ ਹਰਨਾਕਸ਼ ਦੁਸ਼ਟ ਸੀਗਾ। ਉਹ ਚਾਹੁੰਦਾ ਸੀ ਵੀ ਲੋਕ ਉਹਦੀ ਆਰਾਧਨਾ ਕਰਨ, ਉਹਦੀ ਪੂਜਾ ਕਰਨ, ਪਰ ਜਿਹੜਾ ਪ੍ਰਹਲਾਦ ਭਗਤ ਸੀਗਾ, ਉਹ ਪਰਮਾਤਮਾ ਤੇ ਸੱਚੇ ਪਿਤਾ ਪ੍ਰਭੂ ਦੀ ਜਿਹੜੀ ਭਗਤੀ ਕਰਦਾ ਸੀਗਾ ਤੇ ਹਰਨਾਕਸ਼ ਇਸ ਗੱਲ ਦੇ ਵਿਰੁੱਧ ਸੀ। ਤੇ ਹਰਨਾਕਸ਼ ਨੇ ਕੀ ਕੀਤਾ? ਉਹਨੂੰ ਆਪਣਾ ਹਾਥੀ ਦੇ ਪੈਰ ਥੱਲੋਂ ਕੁਚਵਾਉਣ ਦੀ ਕੋਸ਼ਿਸ਼ ਕੀਤੀ, ਤਾਂ ਵੀ ਪ੍ਰਹਲਾਦ ਬਚ ਬਚ ਗਿਆ ਨਾ। ਪਹਾੜੋਂ ਧੱਕਾ ਦਵਾਇਆ ਉਹਨੇ ਸਿਪਾਹੀਆਂ ਕੋਲੋਂ, ਤਾਂ ਵੀ ਪ੍ਰਹਲਾਦ ਬਚ ਗਿਆ। ਤੇ ਉਸਨੇ ਮਤਲਬ ਬਹੁਤ ਯਤਨ ਕੀਤੇ। ਇੱਕ ਵਾਰ ਕੀ ਹੋਇਆ, ਉਹਦੀ ਹਰਨਾਕਸ਼ ਨੇ ਆਪਣੀ ਭੈਣ ਹੋਲਿਕਾ ਨੂੰ ਬੁਲਾਇਆ। ਹੋਲਿਕਾ ਨੂੰ ਵਰਦਾਨ ਸੀਗਾ ਵੀ ਉਹ ਅੱਗ ਨਾਲ ਨਹੀਂ ਸੜ ਸਕਦੀ, ਉਹਨੂੰ ਵਰਦਾਨ ਸੀਗਾ ਬਸ। ਤੇ ਹੋਲਿਕਾ ਨੇ ਕੀ ਕੀਤਾ? ਪ੍ਰਹਲਾਦ ਨੂੰ ਜੱਫੀ ਪਾਈ ਤੇ ਅੱਗ ਤੇ ਬੈਠ ਗਈ ਤੇ ਪ੍ਰਹਲਾਦ ਭਗਤ ਨੂੰ ਤਾਂ ਕੁਛ ਨਹੀਂ ਹੋਇਆ, ਚਲੋ ਪਰਮਾਤਮਾ ਜੀ ਜਾਂ ਵਿਸ਼ਨੂੰ ਭਗਵਾਨ ਦੀ ਲੀਲਾ ਲਾ ਲਓ, ਪਰ ਜਿਹੜੀ ਹੋਲਿਕਾ ਸੀ ਉਹ ਅੱਗ ਦੇ ਵਿੱਚ ਸੜ ਕੇ ਸਵਾਹ ਹੋ ਗਈ ਸੀਗੀ ਤੇ ਉਸ ਤੇ ਪ੍ਰਹਲਾਦ ਭਗਤ ਬਚ ਗਏ ਸੀਗੇ। ਇਹ ਵੀ ਚਲੋ ਕਿਰਪਾ ਸੀਗੀ ਪਰਮਾਤਮਾ ਦੀ। ਤੇ ਹਰਨਾਕਸ਼ ਨੇ ਮਤਲਬ ਪੂਰਾ ਅੱਤਿਆਚਾਰ ਕੀਤਾ ਹੋਇਆ ਸੀਗਾ, ਲੋਕ ਦੁਖੀ ਹੋਏ ਪਏ ਸੀਗੇ ਹਰਨਾਕਸ਼ ਤੋਂ। ਤੇ ਹਰਨਾਕਸ਼ ਨੂੰ ਬ੍ਰਹਮਾ ਵਿਸ਼ਨੂੰ ਦੁਆਰਾ ਮਤਲਬ ਜਿਹੜਾ ਵਰ ਪ੍ਰਾਪਤ ਸੀ, ਉਹਨੇ ਕੀ ਮੰਗਿਆ ਹੋਇਆ ਸੀਗਾ? ਮਤਲਬ ਵਰ ਦੇ ਵਿੱਚ ਨਾ ਉਹ ਦਿਨ 'ਚ ਮਰੇ, ਨਾ ਉਹ ਰਾਤ ਨੂੰ ਮਰੇ, ਹੈ ਨਾ, ਨਾ ਉਹ ਅੰਦਰ ਮਰੇ, ਨਾ ਉਹ ਬਾਹਰ ਮਰੇ, ਨਾ ਉਹ ਜ਼ਮੀਨ 'ਚ ਮਰੇ, ਨਾ ਉਹ ਆਕਾਸ਼ 'ਚ ਮਰੇ, ਹੈ ਨਾ, ਤੇ ਨਾ ਉਹ ਹਥਿਆਰ ਨਾਲ ਮਰੇ, ਤੇ ਨਾ ਉਹ ਮਨੁੱਖ ਤੋਂ ਮਰੇ, ਨਾ ਉਹ ਜਾਨਵਰ ਤੋਂ ਮਰੇ। ਉਹਨੇ ਇੱਦਾਂ ਦਾ ਬਹੁਤ ਜਿਹੜਾ ਮਤਲਬ ਵਰ ਪ੍ਰਾਪਤ ਕੀਤਾ ਹੋਇਆ ਸੀਗਾ। ਬ੍ਰਹਮਾ ਵਿਸ਼ਨੂੰ ਦੀ ਆਰਾਧਨਾ ਕਰਕੇ ਉਹਨੇ ਜਿਹੜਾ ਇਹ ਵਰ ਪ੍ਰਾਪਤ ਕਰਿਆ ਹੋਇਆ ਸੀ। ਪਰ ਜਦੋਂ ਜਦੋਂ ਉਹ ਅੱਤਿਆਚਾਰ ਉਹਦਾ ਵੱਧਦਾ ਹੀ ਵੱਧਦੇ ਗਏ ਵੱਧਦੇ ਗਏ, ਲੋਕ ਤੰਗ ਹੁੰਦੇ ਗਏ, ਤਾਂ ਭਗਵਾਨ ਵਿਸ਼ਨੂੰ ਜੀ ਨੇ ਨਰ ਸਿੰਘ ਦੇ ਰੂਪ ਦੇ ਵਿੱਚ ਅਵਤਾਰ ਲਿਆ। ਤੇ ਜਦੋਂ ਉਹ ਆਪਣਾ ਹਰਨਾਕਸ਼ ਨੂੰ ਮਾਰਨ ਲੱਗੇ ਤਾਂ ਹਰਨਾਕਸ਼ ਕਹਿੰਦਾ ਵੀ ਮੈਂ ਕਿਵੇਂ, ਤੁਸੀਂ ਮੈਨੂੰ ਕਿਵੇਂ ਮਾਰ ਸਕਦੇ ਹੋ? ਮੈਂ ਤਾਂ ਵਰ ਪ੍ਰਾਪਤ ਕੀਤਾ, ਨਾ ਮੈਂ ਦਿਨ 'ਚ ਮਰਾਂ, ਨਾ ਰਾਤ ਨੂੰ ਮਰਾਂ, ਨਾ ਮੈਂ ਹਥਿਆਰ ਨਾਲ ਮਰਾਂ, ਹੈ ਨਾ, ਨਾ ਮੈਂ ਮਨੁੱਖ ਕੋਲੋਂ ਮਰਾਂ, ਨਾ ਜਾਨਵਰ ਕੋਲੋਂ ਮਰਾਂ, ਨਾ ਮੈਂ ਦੇਵਤਿਆਂ ਕੋਲੋਂ ਮਰਾਂ। ਤੇ ਭਗਵਾਨ ਵਿਸ਼ਨੂੰ ਕਹਿੰਦੇ ਵੀ ਭਾਈ ਅੱਜ ਤੇਰੀਆਂ ਸ਼ਰਤਾਂ ਪੂਰੀਆਂ ਕਰਕੇ ਅੱਜ ਤੈਨੂੰ ਜਮਲੋਕ ਪਹੁੰਚਾਉਣ ਆਇਆ। ਤੇ ਭਗਵਾਨ ਵਿਸ਼ਨੂੰ ਜੀ ਉਹਨੂੰ ਦਰ ਦਰਵਾਜ਼ੇ ਦੇ ਮਤਲਬ ਉੱਥੇ ਲੈ ਗਏ, ਦਰਵਾਜ਼ੇ ਦੇ ਕੋਲ, ਤੇ ਦਰਵਾਜ਼ੇ ਦੇ ਮਤਲਬ ਸੈਂਟਰ ਪੁਆਇੰਟ ਤੇ, ਨਾ ਬਾਹਰ ਸੀਗਾ ਉਹ ਤੇ ਨਾ ਅੰਦਰ ਸੀਗਾ, ਮਤਲਬ ਦਰਵਾਜ਼ੇ ਦੇ ਵਿਚਕਾਰ ਸੀਗੇ, ਲੈ ਗਏ ਉਹਨਾਂ ਨੂੰ ਤੇ ਉਹਨੂੰ ਐ ਪੱਟ ਤੇ ਬਿਠਾ ਲਿਆ। ਭਗਵਾਨ ਵਿਸ਼ਨੂੰ ਜੀ ਨੇ ਨਰਸਿੰਘ ਦਾ ਰੂਪ ਦਾ ਅਵਤਾਰ ਲਿਆ ਸੀ ਤੇ ਉਹਨਾਂ ਨੇ ਨਕੀਲੇ, ਮਤਲਬ ਜਿਹੜੇ ਨੁਕੀਲੇ ਨਹੁੰ ਕੱਢੇ ਤੇ ਉਹਦੇ ਐਂ ਗਰਦਨ ਤੇ ਵਾਰ ਕਰਤਾ। ਤੇ ਨਾ ਦਿਨ ਸੀਗਾ ਤੇ ਨਾ ਰਾਤ ਸੀਗਾ, ਸ਼ਾਮ ਦਾ ਜਾਣੀ ਵੇਲਾ ਸੀਗਾ ਉਸ ਸਮੇਂ, ਹਨਾ। ਤੇ ਨਹੁੰ ਤਾਂ ਹਥਿਆਰ ਦੇ ਵਿੱਚ ਗਿਣੇ ਨਹੀਂ ਜਾ ਸਕਦੇ, ਹਨਾ, ਤੇ ਨਾ ਹੀ ਹਥਿਆਰ ਸੀਗੇ। ਤੇ ਭਗਵਾਨ ਵਿਸ਼ਨੂੰ ਜੀ ਨਾ ਉਹਨੂੰ ਜ਼ਮੀਨ ਤੇ ਮਾਰ ਰਹੇ ਨੇ, ਨਾ ਉਹਨੂੰ ਆਸਮਾਨ 'ਚ ਮਾਰ ਰਹੇ ਨੇ, ਪੱਟ ਤੇ ਬਿਠਾ ਕੇ ਮਾਰ ਰਹੇ ਨੇ, ਰਾਈਟ। ਤੇ ਨਾ ਹਥਿਆਰ ਨਾਲ ਮਾਰ ਰਹੇ ਨੇ, ਤੇ ਨਾ ਉਹ ਜਾਨਵਰ ਦੇ ਰੂਪ 'ਚ ਨੇ, ਤੇ ਨਾ ਉਹ ਮਨੁੱਖ ਦੇ ਰੂਪ 'ਚ ਨੇ। ਮਤਲਬ ਅੱਧੇ ਮਨੁੱਖ ਨੇ ਤੇ ਅੱਧੇ ਜਾਨਵਰ ਦੇ ਰੂਪ ਦੇ ਵਿੱਚ ਉਹ ਆ, ਮਤਲਬ ਉਹਨੂੰ ਹਰਨਾਕਸ਼ ਨੂੰ ਮਾਰ ਰਹੇ ਨੇ। ਮਤਲਬ ਭਗਵਾਨ ਵਿਸ਼ਨੂੰ ਜੀ ਹਰਨਾਕਸ਼ ਨੂੰ ਨਰਸਿੰਘ ਦੇ ਰੂਪ ਦੇ ਅਵਤਾਰ ਦੇ ਵਿੱਚ ਹਰਨਾਕਸ਼ ਦੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਮਾਰ ਰਹੇ ਨੇ। ਤੇ ਬਸ ਏਡੀ ਉਹ ਇੰਨੀ ਕੁ ਕਹਾਣੀ ਹੈ। ਤੇ ਤੁਹਾਨੂੰ ਇਹ ਮਤਲਬ ਅੱਜ ਦੀ ਕਹਾਣੀ ਵਧੀਆ ਲੱਗੀਆਂ ਦੋਹੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਹੀ ਬਸ ਲੋਹੜੀ ਦਾ ਜਿਹੜਾ ਇਤਿਹਾਸ ਆ, ਤੇ ਦੁੱਲਾ ਭੱਟੀ ਨਾਲ ਤੁਹਾਨੂੰ ਮੈਂ ਦੱਸਤਾ ਹੈ, ਤੇ ਦੁੱਲਾ ਭੱਟੀ ਨਾਲ ਸੰਬੰਧਿਤ ਕਥਾ ਵੀ ਆ, ਸੁੰਦਰ ਮੰਦਰੀਏ ਤੇਰਾ ਕੌਣ, ਹਨਾ, ਕੋਈ ਇੱਦਾਂ ਦੀ ਆਪਾਂ ਗਾਉਂਦੇ ਹੁੰਦੇ ਸੀਗੇ ਤੁੱਕ ਲੋਹੜੀ ਦੇ ਵੇਲੇ ਤੇ ਗੀਤ ਗਾਉਂਦੇ ਹੁੰਦੇ ਸੀ। ਤੇ ਉਹ ਆਪਾਂ ਕਿਤਾਬਾਂ ਦੇ ਵਿੱਚ ਵੀ ਪੜ੍ਹਿਆ, ਪੰਜਵੀਂ ਦੇ ਵਿੱਚ, ਹਨਾ, ਛੇਵੀਂ ਦੇ ਵਿੱਚ ਕਿਤਾਬਾਂ ਦੇ ਵਿੱਚ ਹੈਗਾ ਲੋਹੜੀ ਵਾਲਾ ਲੇਖ, ਜਾਂ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਇਹ ਸੁੰਦਰ ਮੁੰਦਰੀ ਵਾਲੀ ਜਿਹੜੀ ਇਹ ਤੁੱਕ ਆ ਆ ਜਾਂਦੀ ਹੈ। ਇਹ ਦੁੱਲਾ ਭੱਟੀ ਨਾਲ ਹੀ ਸੰਬੰਧਿਤ ਆ। ਬਾਕੀ ਨੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਸਾਡੀ ਅੱਜ ਦੀ ਜਾਣਕਾਰੀ ਵਧੀਆ ਲੱਗੀ ਲੋਹੜੀ ਦੇ ਸੰਬੰਧਿਤ ਇਤਿਹਾਸ ਦੀ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਰੂਰ, ਹਨਾ। ਤੇ ਸਾਡੇ ਪੇਜ Prince Rai Blogs ਨੂੰ ਫੋਲੋ ਕਰ ਲਿਓ। ਨੇ ਤੁਸੀਂ YouTube ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ। ਨੇ ਤੁਸੀਂ ਇੰਸਟਾ ਤੇ ਦੇਖ ਰਹੇ ਹੋ ਜਾਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਕਰਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ, ਆਪਣੇ ਭਰਾਵਾਂ ਨਾਲ ਸਾਂਝਾ ਕਰਿਆ ਕਰੋ, ਹਨਾ, ਵਧੀਆ ਵਧੀਆ ਜਾਣਕਾਰੀਆਂ ਲੈਣ ਵਾਸਤੇ। ਇਹ ਮਤਲਬ ਸਟਾਰਟਿੰਗ ਹੈ, ਮਤਲਬ ਹੋਰ ਤੁਹਾਨੂੰ ਬਹੁਤ ਵਧੀਆ ਵਧੀਆ ਕਹਾਣੀਆਂ ਇਸ ਪੇਜ ਦੇ ਵਿੱਚ ਸੁਣਨ ਨੂੰ ਮਿਲਣਗੀਆਂ। ਅਕਬਰ ਬਾਦਸ਼ਾਹ, ਬੀਰਬਲ, ਹਨਾ, ਬਹੁਤ ਵਧੀਆ ਵਧੀਆ ਕਹਾਣੀ ਜਿਹੜੀ ਤੁਹਾਨੂੰ ਸਾਡੇ ਇਸੇ ਪੇਜ ਤੇ ਸੁਣਨ ਨੂੰ ਮਿਲ ਜਾਣੀ ਹੈ। ਬਸ ਤੁਸੀਂ ਸਾਡੇ ਪੇਜ ਨੂੰ ਸਬਸਕ੍ਰਾਈਬ ਤੇ ਫੋਲੋ ਕਰਕੇ ਰੱਖਣਾ ਤੁਸੀਂ ਸਾਡੇ ਪੇਜ ਨੂੰ। ਧੰਨਵਾਦ ਜੀ ਬਹੁਤ ਬਹੁਤ।